ਚੱਲ।
ਜੀ ਅਸਲਾਮ ਵਾਲੇਕੁਮ ਜੀ, ਸਤਨਾਮ ਸਿੰਘ ਸਾਹਿਬ, ਕੀ ਹਾਲ ਹੈ? ਠੀਕ ਹੋ? ਸਭ ਖੈਰ, ਸਿਹਤ ਵੀ ਹੈ ਠੀਕ ਹੈ?
ਠੀਕ ਹੈ, ਠੀਕ ਹੈ। ਹੂੰ।
ਆਹ ਹਾਜੀ ਸਾਹਿਬ ਨੇ ਮਕੈਨਿਕ ਵੀਹ ਵੀਹ ਪੰਜੀ ਸਾਲ ਹੋ ਗਏ ਨੇ ਇਹਨਾਂ ਨੂੰ ਮਸਕਤ ਓਮਾਨ ਦੇ ਵਿੱਚ, ਇੱਕ ਰੁਪਈਆ ਨਹੀਂ ਇਹਨਾਂ ਕਮਾਇਆ।
ਹੂੰ।
ਹੈਂ, ਜਿਹੜਾ ਕਮਾਇਆ ਖਾ ਛੜਿਆ।
ਹਾਂ।
ਤੇ ਇਹ ਮਸ਼ੀਨਾਂ ਜਿਹੜੀਆਂ ਨਾ, ਸਾਰਾ ਕੰਮ ਸ਼ੰਮ ਕਰ ਲਈਦਾ।
ਹਾਂ।
ਇਹ ਸੀ ਹੁਣਾਂ ਨੂੰ ਐਵੇਂ ਹੀ ਰੱਖਿਆ ਇੱਥੇ।
ਚੜ੍ਹਦੇ ਚੜ੍ਹਦੇ ਨੇ।
ਆਹ ਸੀ ਹੁਣਾਂ ਨੂੰ ਤੇ ਐਵੇਂ ਹੀ ਰੱਖਿਆ ਵਾ ਕੰਮ ਨਿੱਕਾ ਨੁੱਕਾ ਕਰਨ ਵਾਸਤੇ।
ਕੰਮ ਸ਼ੰਮ ਨਿੱਕਾ ਨਿੱਕਾ ਬਸ ਵੀਡੀਓ ਬਣਾਉਣਾ।
ਹੁਣ ਹੋਇਆ ਕੀ ਇਹਨੂੰ, ਉਹ ਦੱਸ।
ਤੇ ਇਹ ਜਨਾਬ, ਇਹ ਬੁਸ਼ ਲੱਗਣ ਵਾਲਾ, ਇਹ ਬੁਸ਼ ਲਵਾਉਣ ਵਾਸਤੇ ਫੋਰਮੈਨ ਨੂੰ ਦਿੱਤਾ।
ਹਾਂ। ਅੱਛਾ।
ਉਸ ਤੋਂ ਬਾਅਦ ਹਵਾ ਸ਼ਵਾ ਮਾਰੀ ਹੈ ਤੇ ਉਦੋਂ ਕਲੱਚ ਪਲੇਟਾਂ ਇਹਦੀਆਂ ਖਤਮ ਹੋਈਆਂ ਨੇ,
ਹਾਂ।
ਉਹ ਬੱਕਰੀਆਂ ਨੂੰ ਚਾਰ ਕੇ ਆਇਆ ਜੀ।
ਕਲੱਚ ਦੋਨਾਂ।
ਅੱਛਾ।
ਜਿਹੜਾ ਮੇਨ ਕੰਮ ਉਹ ਤੇ ਦੱਸ ਕਿ ਭਾਜੀ ਉਹਨੇ ਬੱਕਰੀਆਂ ਬੰਦ ਕੀਤੀਆਂ, ਬਤਕਾਂ ਬੰਦ ਕੀਤੀਆਂ।
ਤੇ ਸਰਕਾਰ ਇਹ ਇਹ ਜਦੋਂ ਬੰਡਲ ਬੰਨੀ ਨੇ ਨਾ, ਇਹ ਤਾਰ ਪਾਈ ਦੀ ਹੈ ਇਹਦੇ ਵਿੱਚ, ਲੋਕ ਦੇ ਵਿੱਚ, ਜਦੋਂ ਟਾਈਮ ਵੱਜਦਾ ਨਾ, ਨਾਲ ਹੀ ਇਹ ਬੰਡਲ ਸੁੱਟ ਛੱਡਦੀ ਹੈ।
ਆਹੋ।
ਬੰਡਲ ਜਦੋਂ ਬਾਹਰ ਆਉਂਦਾ, ਨਾਲ ਹੀ ਇੱਕ ਨੰਬਰ ਸੁੱਟ ਛੱਡੇ ਠਾਂ ਕਰਕੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ ਜ਼ੇਨ।
ਅੱਛਾ, ਆਹ ਹੁਣ ਆਹ ਗਰਾਰੀ ਨੂੰ ਕੀ ਹੋਇਆਗਾ, ਇਹ ਦੱਸ ਮੈਨੂੰ।
ਇਹ ਗਰਾਰੀ ਜਿਹੜੀ ਹੈ ਠੀਕ ਹੈ, ਇਹ ਗਰਾਰੀ ਲਾ ਕੇ ਦਿੱਤੀ। ਇਹ ਇਹ ਜਿਹੜਾ ਨਾ ਬਹੁਤ ਲੂਜ਼ ਹੈ।
ਅੱਛਾ, ਇਹਦਾ ਕੀ ਕਰਨਾ ਹੁਣ?
ਇਹਦਾ ਠੁਮਕਾ ਕੁੱਤਾ ਜਿਹਨੂੰ ਕਹਿੰਦੇ, ਇਹ ਕੁੱਤਾ ਜਿਹੜਾ ਨਾ।
ਉਸਤਾਦ ਜੀ, ਇੱਥੇ ਹਵਾ ਮਾਰੋ। ਇਹਦੇ ਚ ਹਵਾ ਮਾਰੋ, ਉਹ ਗੰਦ ਕੱਢੋ ਪਹਿਲੇ।
ਅੱਛਾ ਭਾ ਅੱਛਾ ਭਾਜੀ, ਉਹ ਘਟਾ ਰਹਿ ਗਿਆ ਥੋੜਾ ਜਿਹਾ, ਬਸ ਉਹ ਮਾਰ ਦਿੰਦੇ ਅੱਗੇ ਹਵਾ ਮਾਰੀ ਹੈ।
ਘਟਾ ਆਪਾਂ ਦਿਖਾ ਦਈਏ। ਘਟਾ ਤੂੰ ਸਾਰਾ ਉੱਤੋਂ ਉੱਤੋਂ ਸਾਫ਼ ਕਰਦਾ ਤੇ
ਆਹ ਫੜੋ।
ਓਹੋ, ਇਹ
ਇੱਕ ਮਿੰਟ, ਆਹ ਫੜੋ ਉਸਤਾਦ ਜੀ।
ਵਿੱਚ ਉਹਦਾ ਭੈਣ ਤੂੜੀ ਬਣਿਆ ਪਿਆ ਹੈ। ਆ ਸ਼ੇਵਲ ਫੜੋ ਤੁਸੀਂ, ਮਕੈਨਿਕ ਹੀ ਬਾਅਦ ਚ ਕਰਿਓ ਤੇ ਸ਼ੇਵਲ ਸ਼ੇਵਲ ਫੜੋ ਪਹਿਲਾਂ।
ਉਹ ਤਾਂ ਕੱਢੋ ਕੱਢੋ ਕੱਢੋ।
ਇਹ ਆ ਇਹ ਸਾਡਾ ਕਾਰੀਗਰ ਹੈ ਜੀ, ਚੈੱਕ ਕਰੋ।
ਕਾਰੀਗਰ ਵੇਖੋ ਜੀ।
ਆਹ ਕਾਰੀਗਰ ਆ ਜੀ।
ਇਹ ਕਾਰੀਗਰ ਹੈ ਇਹਦਾ ਇਹ ਕੰਮ। ਹਵਾ ਸਾਰੀ ਉੱਤੋਂ ਮਾਰਤੀ ਹੈ ਤੇ ਵਿੱਚੋਂ ਛੱਡਤੀ ਹੈ। ਐ ਵਿੱਚੋਂ ਦੇਖਿਓ ਤੁਸੀਂ। ਇਹ ਆ ਲਓ।
ਇਹ ਭਾਜੀ ਮੇਰਾ ਕੰਮ ਹੈ, ਬਸ ਮੈਂ ਕੱਢ ਕੇ ਦੇਣਾ ਇਹਨਾਂ ਨੂੰ।
ਇਹਦਾ ਕੰਮ ਹੈ ਕਿ ਬੰਦਾ ਜੇ ਇੱਧਰ ਖੜਾ ਨਾ, ਉਹਦੇ ਉੱਤੇ ਸਿੱਟਣਾ ਨੇ।
ਬੰਦਾ ਨਹੀਂ ਖਲੋਤਾ ਜਰਨਾ ਕਰ।
ਬੰਦਾ ਨਹੀਂ ਖਲੋਤਾ ਜਾਣਾ ਕਰਨ ਇਹ ਤੋਂ।